ਚੱਲ ਵੀ ਯਾਰ।
ਸਾਡੇ ਪ੍ਰਧਾਨ ਜੀ ਉਹਨਾਂ ਨੂੰ, ਸਾਡੇ ਸਾਰੇ ਹੀ ਭਡੋਰੀਆਂ ਨੂੰ, ਜਿੱਥੇ ਜਿੱਥੇ ਵੀ ਸੰਗਤ ਆਈ ਆ, ਸਾਰਿਆਂ ਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਸਰਬੱਤ ਸਾਧ ਸੰਗਤ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ। ਸਰਬ ਕਾਕਾ, ਗੱਲ ਮੈਂ ਤੇਰੇ ਨਾਲ ਕਰਨੀ, ਸਿਰਫ 2 ਮਿੰਟ ਲਾਏ ਆ। ਮੈਂ ਆਪਣੇ ਮੁੰਡੇ ਨੂੰ 2008 ਚ ਮੋਟਰਸਾਈਕਲ ਚਲਾਇਆ, ਸਿਖਾਲਿਆ, ਫਿਰ 12 ਕੁ ਦੇ ਕਰੀਬ ਗੱਡੀ ਸਿਖਾਈ। ਉਹਦੀ ਡਰਾਈਵਿੰਗ ਮੇਰੇ ਤੋਂ ਉੱਤੇ ਹੋ ਗਈ। ਕਿ ਉਹ ਗੱਲ ਮੈਂ ਦੇਖਦਾ ਕਿ ਮੁੰਡਾ ਵੀ ਤਾਂ ਥੋੜ੍ਹਾ ਥੋੜ੍ਹਾ ਕੱਟਦਾ ਲੱਗਦਾ ਵੀ। ਮੁੰਡਾ ਕਿੱਥੇ ਗਿਆ? ਆ ਜਾ ਕਾਕਾ ਇੱਧਰ ਨੂੰ। ਕਹਿੰਦੇ, ਸਿਰਫ 2 ਕੁ ਮਿੰਟ ਰਹਿ। ਦੁਨੀਆ ਦੇ ਵਿੱਚ ਨਾ ਕਹਿੰਦੇ ਇੱਕ ਪੁੱਤ ਹੁੰਦਾ, ਇੱਕ ਸੁਪੁੱਤਰ ਹੁੰਦਾ, ਇੱਕ ਕੁਪੁੱਤ ਹੁੰਦਾ। ਪੁੱਤਰ ਉਹ ਹੁੰਦਾ ਜਿਹੜਾ ਪਿਓ ਦੇ ਬਰਾਬਰ ਰਹਿ ਜਾਵੇ, ਕੁਪੁੱਤ ਉਹ ਹੁੰਦਾ ਜਿਹੜਾ ਪਿਓ ਤੋਂ ਡਾਊਨ ਰਹਿ ਜਾਵੇ, ਸੁਪੁੱਤਰ ਉਹ ਹੁੰਦਾ ਜਿਹੜਾ ਪਿਓ ਤੋਂ ਉੱਤੇ ਚੱਲ ਜਾਵੇ। ਇਹ ਤੇਰਾ ਮੁੰਡਾ ਵੀ ਹੁਣ ਸੁਪੁੱਤਰ ਵਾਲਾ ਕੈਟਾਗਰੀ ਜਾ ਰਿਹਾ। ਦੂਜੀ ਗੱਲ ਹੈ ਸਰਪੰਚ ਸਾਹਿਬ ਦੀ। ਇਹ ਸਾਡੇ ਬੜੇ ਭਰਾ ਬ੍ਰਿਜ ਲਾਲ ਸਰਪੰਚ ਹੈ ਮੰਗਟਾਂ ਵਾਲੇ। ਸਰਪੰਚ ਜੀ, ਤੁਸੀਂ ਵੀ ਕਿਸੇ ਸੰਤ ਤੋਂ ਘੱਟ ਨਹੀਂ ਹੈਗੇ। ਮੇਲਾ ਜਿਹੜਾ ਸੰਤਾਂ ਦਾ ਲੱਗਦਾ ਹੁੰਦਾ, ਇਹ ਵੀ ਬੰਦਾ ਸੰਤ ਵਾ। ਕਿ ਅੱਜ ਤੋਂ 50 ਸਾਲ ਪਿੱਛੇ ਨੂੰ ਚਲੇ ਜਾਓ, ਆਹ ਮੇਰਾ ਪਿੰਡ ਇੱਥੇ ਦਾ, ਮੈਂ ਜੰਮਪਲ ਆਂ, ਚੱਕ ਮੂਸਾ ਕਲਪੁਰ ਦੇ ਨਾਲੇ ਹੀ ਆ। ਇੱਥੇ ਇੱਕ ਡੰਡੀ ਹੁੰਦੀ, ਸਿੱਧੀ ਪਚਨੰਗਲਾਂ ਨੂੰ ਜਾਂਦੀ ਹੁੰਦੀ ਸੀ। ਅਸੀਂ ਵਿਸਾਖੀ ਦਾ ਮੇਲਾ ਦੇਖਣ ਜਾਂਦੇ ਹੁੰਦੇ ਸੀ। ਜੋਗਾ ਸਿੰਘ ਇੱਥੇ ਉਹਨੂੰ ਕਰਾ ਹੀ ਕਹਿੰਦੇ ਸੀ, ਐਰੜਾ ਕਰਾ ਹੁੰਦਾ ਸੀ ਜੰਮਿਆ। ਇੱਥੇ ਮੱਟੀ ਜਿਹੜੀ ਬਾਬਿਆਂ ਦੀ ਸੀ, ਮਾੜੀ ਜਿਹੀ ਸੀ, ਐਵੇਂ 5-4 ਇੰਚ ਦਿਖਦੀ ਸੀ, ਇੱਥੇ ਕੁਝ ਨਹੀਂ ਹੁੰਦਾ। ਇਹ ਬਾਬਿਆਂ ਦਾ ਐਸਾ ਰੰਗ ਬਾਬੇ ਨੇ ਨਾ ਸਾਡੇ ਸਰਪੰਚ ਸਾਹਿਬ ਤੇ ਚੜ੍ਹਾਇਆ। ਤੇ ਮੈਂ ਇਹਨੂੰ ਅੱਜ ਨਾ ਸੰਤ ਬਿਰਜ ਲਾਲ ਜੀ, ਸਰਪੰਚ ਸਾਹਿਬ ਜੀ, ਤੁਹਾਨੂੰ ਕਹੂੰਗਾ ਕਿ ਮੈਂ ਵੀ ਦੇਖਿਆ ਪ੍ਰੋਗਰਾਮ ਕਰਕੇ ਸਰਪੰਚ ਹੋਣ ਦੇ ਨਾਤੇ ਕਿ ਸੱਭਿਆਚਾਰਕ ਮੇਲੇ ਕਰਾਇਆ ਜਾਂ ਹੋਰ ਕੋਈ ਪ੍ਰੋਗਰਾਮ ਕਰਾਇਆ, ਬੰਦੇ ਦੀਆਂ ਲੱਤਾਂ ਨਹੀਂ ਕੰਮ ਕਰਦੀਆਂ, ਐਨੀ ਨੱਠ ਭਜਾਈ ਹੋ ਜਾਂਦੀ ਆ। ਕਹਿਣ ਨੂੰ ਮੌਕੇ ਤੇ ਜਿਹੜਾ ਬੰਦਾ ਮੇਰੇ ਵਰਗਾ ਆਉਂਦਾ, ਕਹਿੰਦਾ, "ਯਾਰ ਟੈਂਟ ਬੜਾ ਢਿੱਲਾ ਜਿਹਾ ਲਾਇਆ ਵਾ, ਇਹਦਾ ਮੈਟ ਦਾ ਰੰਗ ਨਹੀਂ ਖਰਾ।" ਇਹ ਗੱਲਾਂ ਕਹਿਣੀਆਂ ਸੁਖਾਲੀਆਂ ਵਾ, ਪਰ ਸਟੇਜ ਨੂੰ ਚਲਾਉਣਾ ਬਹੁਤ ਔਖਾ ਵਾ। ਇਹ ਮੈਂ ਇਹਨੂੰ ਬਹਾਦਰ ਗਿਣਦਾ ਵਾਂ ਕਿ ਸਰਪੰਚ ਸਾਹਿਬ, ਸਾਡੇ ਏਰੀਏ ਦੇ ਵਿੱਚ ਤੁਸੀਂ ਜੰਗਲ 'ਚ ਮੰਗਲ ਲਾਇਆ, ਬਹੁਤ ਬਹੁਤ ਤੁਹਾਡਾ ਧੰਨਵਾਦ। ਗੁਰੂ ਮਹਾਰਾਜ ਤੁਹਾਨੂੰ ਲੰਬੀ ਉਮਰ ਬਖਸ਼ੇ ਤੇ ਇੱਥੇ ਤੁਸੀਂ ਜਿੰਨੇ ਵੀ ਗੁਰੂ ਮਹਾਰਾਜ ਨੇ ਤੁਹਾਨੂੰ ਸਵਾਸ ਬਖਸ਼ੇ ਆ, ਆਖਰੀ ਸਵਾਸ ਤੱਕ ਤੁਸੀਂ ਇੱਥੇ ਸੇਵਾ ਕਰਦੇ ਰਹੋ। ਇੱਕ ਜੈਕਾਰਾ ਲਾਣਾ ਜੀ, ਬੋਲੇ ਸੋ ਨਿਹਾਲ, ਬੋਲੇ ਸੋ ਨਿਰਭੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੁਸ਼ੀ ਕੀ ਹੋ ਸਕਦੀ ਆ? ਮੈਂ ਇਹਨੂੰ ਇੱਕ ਗੱਲ ਸਮਝਾਈ ਸੀ, ਮੈਂ ਕਿਹਾ ਮੈਂ ਕੱਲ੍ਹ ਨੂੰ ਤੁਰਿਆ ਜਾਵਾਂ, ਮੈਨੂੰ ਇਹ ਨਾ ਕੋਈ ਆਖੇ ਕਿ ਇਹ ਸਰਵਣ ਦਾ ਮੁੰਡਾ ਜਾਂਦਾ। ਮੈਂ ਇਹਨੂੰ ਕਿਹਾ ਸੀ, ਮੈਂ ਕਿਹਾ ਲੋਕ ਮੈਨੂੰ ਇਹ ਕਹਿਣ ਕਿ ਹਰਮਨ ਦਾ ਪਿਓ ਜਾਂਦਾ, ਕਿਉਂਕਿ ਮੈਂ ਇਹਦੀ ਮਿਹਨਤ ਸੱਚ ਜਾਣੋ ਸਾਡਾ ਖੂਹ ਆ। ਮੈਂ ਸਿੱਧੂ ਸਾਹਿਬ ਉਹਨਾਂ ਨੂੰ ਵੀ ਬਹੁਤ ਵਾਰੀ, ਕੁੰਦਨ ਸਿੰਘ ਜੀ ਨੂੰ ਬਹੁਤ ਵਾਰੀ ਕਿਹਾ, ਭਾਜੀ ਸਾਡਾ ਖੂਹ ਆ। ਮੈਂ ਇਹਨੂੰ ਖੂਹ ਤੇ ਲਿਜਾ ਕੇ ਇਹਦਾ ਘੱਟੋ ਘੱਟ 2-2.5 ਘੰਟੇ ਦਾ ਰਿਆਜ਼ ਆ, ਹਾਰਮੋਨੀਅਮ ਆਪ ਵਜਾ ਲੈਂਦਾ, ਗਿਟਾਰ ਆਪ ਵਜਾ ਲੈਂਦਾ। ਤੇ ਮੇਰੀ ਤਾਂ ਇਹੀ ਖੁਸ਼ੀ ਸੀ। ਮੈਂ ਕਿਹਾ ਮੈਨੂੰ ਕੋਈ ਕਵੇ ਨਾ, ਜੋ ਮੇਰੇ ਪੱਲੇ ਹੈਗਾ ਭਾਈ ਮੇਰੇ ਤੋਂ ਲੈ ਲਾ, ਬਾਕੀ ਗੁਰੂ ਮਹਾਰਾਜ ਦੀ ਕਿਰਪਾ ਹੈ। ਮੈਨੂੰ ਬਹੁਤ ਖੁਸ਼ੀ ਆ, ਪਰ ਮੈਂ ਇਹਨੂੰ ਇਹ ਗੱਲ ਕਦੀ ਕਹੀ ਨਹੀਂ। ਕਾਕੇ ਆਪਣੇ, ਕਾਕਾ ਭੁਲੇਖੇ ਚ ਨਾ ਰਹੀਂ, ਕਿਤੇ ਐਵੇਂ ਹੀ ਕਰਦੇ, ਹਵਾ ਦਿੰਦੇ ਨੇ। ਕਈ ਵਾਰੀ ਕਹਿਣਾ ਜੀ ਮੈਂ ਬਹੁਤ ਖਰਾ ਹੋ ਗਿਆ, ਮੈਂ ਨਹੀਂ ਕਦੀ ਕਿਹਾ ਇਹਨੂੰ। ਮੇਰੇ ਤੋਂ ਤਾਂ ਜਿੰਨਾ ਝੜਕ ਹੋਵੇ ਮੈਂ ਝੱਟ ਝੜਕਦਾ ਹਾਂ। ਇਹੀ ਹੈ ਦੇਣ। ਹਾਂ, ਬਾਕੀ ਭਾਜੀ ਬਹੁਤ, ਮੈਨੂੰ ਪਤਾ ਨਹੀਂ, ਭਾਜੀ ਬਹੁਤ ਬਹੁਤ ਵਾਰੀ ਮਿਲੇ ਸੀ, ਸਾਰੀ ਸੇਵਾ ਦਾ। ਮੇਰੇ ਵੱਲੋਂ ਫੇਰ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।